ਆ 50,000 ਆ ਮਾਤਾ, ਠੀਕ ਆ? ਕੋਈ ਪ੍ਰਵਾਹ ਨਹੀਂ ਕਰਨੀ, ਸਾਰਾ ਪੰਜਾਬ ਆਊਗਾ, ਆਪਣੇ ਨਾਲ ਖੜੂਗਾ। ਪ੍ਰਵਾਹ ਨਹੀਂ ਕਰਨੀ, ਪ੍ਰਵਾਹ ਨਹੀਂ ਕਰਨੀ। 50,000 ਦਿਓ, 50,000। ਉਹ ਯਾਰ ਕੈਸ਼ੀਅਰ ਮੇਰੇ ਕੋਲ ਰਿਹਾ ਕਰੋ ਯਾਰ, ਕੀ ਕਰਦੇ ਹੁੰਦੇ ਹੋ? ਆ 20,000 ਆ ਯਾਰ, 50,000 ਦੋ ਯਾਰ। ਮੈਂ ਜਦੋਂ 50 ਕਹਿੰਦਾ 50 ਦਿਆ ਕਰੋ ਯਾਰ, ਪਾਗਲ ਨਾ ਬਣਾਇਆ ਕਰੋ। ਸੀਐਮ ਮਾਨ ਸਾਹਿਬ ਬਹੁਤ ਘੈਂਟ ਇਨਸਾਨ ਆ, ਹੀਰਾ ਬੰਦਾ ਆ ਉਹ। ਉਹਨਾਂ ਨੂੰ ਮੈਂ ਰਿਕਵੈਸਟ ਕਰਦਾ, ਜਦੋਂ ਕੋਈ ਆਇਆ ਨਹੀਂ ਨਾ ਪਹਿਲਾਂ, ਹੁਣ ਮੈਂ ਆਇਆ ਸੇਵਾ ਕਰਕੇ ਜਾਊਂਗਾ, ਸਾਰਾ ਪੰਜਾਬ ਆਊਗਾ। ਹੁਣ ਪੰਜਾਬ ਤੁਹਾਡੇ ਨਾਲ ਖੜਾ ਆ, ਕੋਈ ਪਰਵਾਹ ਨਹੀਂ ਕਰਨੀ, ਬੇਫਿਕਰੇ ਹੋ ਕੇ ਸੋਣਾ। ਹੁਣ ਜਿਹੜਾ ਨੁਕਸਾਨ ਹੋ ਗਿਆ ਹੋ ਗਿਆ, ਜਾਨ ਤੇ ਬਚ ਗਈ ਨਾ।
ਤਾਂ ਇੱਕ ਹੋਰ ਘਰ ਦੇ ਵਿੱਚ ਖੁਦ Mankirt Aulakh ਪਹੁੰਚੇ ਨੇ, ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ।
ਕੋਈ ਨਹੀਂ, ਪਰਵਾਹ ਨਹੀਂ ਕਰਨੀ, ਖੜਾ ਪੰਜਾਬ ਤੁਹਾਡੇ ਨਾਲ ਖੜਾ ਆ, ਕੋਈ ਪਰਵਾਹ ਨਹੀਂ ਕਰਨੀ, ਠੀਕ ਹੈ? ਕੋਈ ਆਇਆ ਪਹਿਲਾਂ? ਜੇ ਕੋਈ ਆਇਆ ਨਹੀਂ ਨਾ ਪਹਿਲਾਂ, ਇਹ ਰੁਕ ਜਾਓ ਯਾਰ, ਉਹ ਰੁਕ। ਜਦੋਂ ਕੋਈ ਆਇਆ ਨਹੀਂ ਨਾ ਪਹਿਲਾਂ, ਹੁਣ ਮੈਂ ਆਇਆ ਸੇਵਾ ਕਰਕੇ ਜਾਊਂਗਾ, ਸਾਰਾ ਪੰਜਾਬ ਆਊਗਾ ਹੁਣ, ਠੀਕ ਹੈ? ਸਾਰਾ ਪੰਜਾਬ ਤੁਹਾਡੇ ਨਾਲ ਖੜੂਗਾ। ਤੁਹਾਡੇ ਤੇ ਜੇ ਕੋਈ ਕਰਜ਼ੇ ਨੇ, ਠੀਕ ਹੈ, ਮੈਂ ਕੈਮਰਿਆਂ 'ਚ, ਸਾਡਾ ਸੀਐਮ ਮਾਨ ਸਾਹਿਬ ਬਹੁਤ ਘੈਂਟ ਇਨਸਾਨ ਆ, ਹੀਰਾ ਬੰਦਾ ਆ ਉਹ। ਉਹਨਾਂ ਨੂੰ ਮੈਂ ਰਿਕਵੈਸਟ ਕਰਦਾ, ਜੇ ਕੋਈ ਤੁਹਾਡੇ ਤੇ ਕੋਈ ਕਰਜ਼ਾ ਆ, ਕੋਈ ਕੁਛ ਆ, ਸਰਕਾਰ ਕਰਜ਼ਾ ਵੀ ਮਾਫ ਕਰੂਗੀ। ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਬੇਫਿਕਰੇ ਹੋ ਕੇ ਸੋਣਾ। ਹੁਣ ਜਿਹੜਾ ਨੁਕਸਾਨ ਹੋ ਗਿਆ ਹੋ ਗਿਆ, ਜਾਨ ਤੇ ਬਚ ਗਈ ਨਾ। ਯਾਰ ਦਿਓ ਪੈਕ ਕੈਸ਼ ਦਿਓ ਯਾਰ। ਆਓ। ਓਏ ਹੋਏ।
ਤਾਂ
ਮਾਤਾ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹਾਂ, ਕੋਈ ਨਹੀਂ, ਕੋਈ ਨਹੀਂ, ਪ੍ਰਵਾਹ ਨਹੀਂ ਕਰਨੀ, ਪ੍ਰਵਾਹ ਨਹੀਂ ਕਰਨੀ। ਆ ਕਿੰਨੇ ਆ? ਆ 50,000 ਆ ਮਾਤਾ, ਠੀਕ ਆ? ਕੋਈ ਪਰਵਾਹ ਨਹੀਂ ਕਰਨੀ, ਸਾਰਾ ਪੰਜਾਬ ਆਊਗਾ, ਆਪਣੇ ਨਾਲ ਖੜੂਗਾ, ਘਰ ਘਰ ਪਊਗਾ। ਅਸੀਂ 10-10 ਦਿਨਾਂ ਬਾਅਦ ਗੇੜਾ ਮਾਰਦੇ ਰਵਾਂਗੇ।
ਭਾਜੀ, ਆਹ ਘਰ ਮੇਰਾ।
ਉਹ ਯਾਰ 50,000 ਹੋਰ ਦੋ। ਉਹ ਯਾਰ ਉਹ ਨਹੀਂ ਨਹੀਂ ਨਹੀਂ
ਘਰ ਆ ਨਾ, ਮੈਂ ਤਾਂ ਇਹਨਾਂ ਦੇ, ਮੇਰੀ ਗੱਲ ਸੁਣੋ।
ਨਹੀਂ, ਇੱਕ
ਨਹੀਂ ਨਹੀਂ, ਮੇਰੀ ਇੱਕ ਘਰ ਨਹੀਂ ਹੈਗਾ, ਮੈਂ ਅੱਡ ਆ।
ਨਹੀਂ, ਇੱਕ ਘਰ ਆ। ਚਲੋ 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 ਚਲੋ, ਕੋਈ ਨਹੀਂ, 50,000 ਦਿਓ, 50,000 ਦਿਓ।
ਮੇਰੀ ਗੱਲ ਸੁਣੋ ਭਾਜੀ, ਮੈਂ ਅੱਡ ਆ, ਇਹਨਾਂ ਦੇ ਘਰ ਮੈਂ ਪੋਚੇ
ਉਹ ਯਾਰ ਕੈਸ਼ੀਅਰ ਮੇਰੇ ਕੋਲ ਰਿਹਾ ਕਰੋ ਯਾਰ, ਕੀ ਕਰਦੇ ਹੁੰਦੇ ਹੋ?
ਨਹੀਂ, ਮੇਰੀ ਗੱਲ ਸੁਣੋ, ਮੈਂ ਭਾਜੀ ਇਹਨਾਂ ਦੇ ਘਰ ਪੋਚੇ ਲਾਉਂਦੀ ਆ। ਆ ਪੁੱਛੋ ਇਹਨਾਂ ਨੂੰ।
ਕੋਈ ਨਹੀਂ, ਕੋਈ ਨਹੀਂ, ਅਸੀਂ ਖੜੇ ਆ, ਖੜੇ ਆ।
ਆ 20,000 ਆ ਯਾਰ, 50,000 ਦੋ ਯਾਰ। ਮੈਂ ਜਦੋਂ 50 ਕਹਿੰਦਾ, 50 ਦਿਆ ਕਰੋ ਯਾਰ, ਪਾਗਲ ਨਾ ਬਣਾਇਆ ਕਰੋ। 50,000 ਦਾ ਆ ਲਓ, ਆ ਲਓ, ਆ ਲਓ, ਆ ਲਓ, ਠੀਕ ਆ। ਵਾਹਿਗੁਰੂ ਵਾਹਿਗੁਰੂ ਨਾਲ ਆ, ਕੋਈ ਪਰਵਾਹ ਨਹੀਂ ਕਰਨੀ। ਆਇਆ ਇਹ ਮੇਰਾ ਭਰਾ ਆ ਹੁੰਦਲ, ਸਿਮਰਨ ਹੁੰਦਲ। ਅਸੀਂ ਰਲ ਕੇ, ਮੈਂ, ਸਿਮਰਨ ਤੇ ਇੱਕ ਸਾਡਾ ਭਰਾ ਆ ਰੂਪਾ, ਤੇ ਸਾਡੀ ਸਾਰੀ ਟੀਮ ਆ, ਠੀਕ ਆ। ਅਸੀਂ ਪੰਜਾਬ 'ਚ ਉਤਰੇ ਆ ਗਰਾਊਂਡ ਲੈਵਲ ਤੇ। ਸਾਡਾ ਉਤਰਨ ਦਾ ਹੀ ਮਤਲਬ ਆ, ਜੇ ਅਸੀਂ ਉਤਰੇ ਆ, ਸਾਰੇ ਪੰਜਾਬ ਦੇ ਪੁੱਤ ਉਤਰਨਗੇ, ਠੀਕ ਆ। ਆ ਘਰ ਪੈਣਗੇ ਦੁਬਾਰਾ, ਪਰ ਤੁਸੀਂ ਜਿਹੜੀ ਨੀਂਦ ਆ ਨਾ, ਉਹ ਸੁੱਖ ਦੀ ਸੌਣੀ ਆ, ਠੀਕ ਆ। ਜਾਨੀ ਮਾਲੀ ਜਾਨੀ ਨੁਕਸਾਨ ਤੇ ਨਹੀਂ ਹੋਇਆ ਨਾ? ਹਾਂ, ਪਰਵਾਹ ਨਹੀਂ ਕਰਨੀ। ਹਾਂ।
ਤਾਂ ਦੇਖ ਸਕਦੇ ਹੋ ਨੋਟਾਂ ਦੀਆਂ ਗੱਥੀਆਂ ਜਿਹੜੀਆਂ ਪਰਿਵਾਰ ਨੂੰ ਦਿੱਤੀਆਂ ਜਾ ਰਹੀਆਂ।
ਚਲੋ ਜੀ, ਸਤਿ ਸ੍ਰੀ ਅਕਾਲ। ਓਕੇ।
ਤਾਂ
ਭੈਣੇ, ਕੋਈ ਨਹੀਂ, ਹਾਂ, ਬਾਬਾ ਭਲੀ ਕਰੂਗਾ ਸਭ ਕੁਝ। ਬਸ ਸੋਣਾ ਸੰਤੁਸ਼ਟ ਹੋ ਕੇ। ਜੇ ਕੋਈ ਕਰਜ਼ਾ ਹੈ ਨਾ, ਉਹ ਯਾਰ ਇੱਕ ਵਾਰੀ ਕਿੰਨਾ
ਅੰਦਰ ਨਹੀਂ ਜਾਣਾ ਵੀਰੇ, ਅੰਦਰ ਨਹੀਂ ਜਾਣਾ, ਅੰਦਰ ਨਹੀਂ ਜਾਣਾ, ਅੰਦਰ ਨਹੀਂ। ਉਹ ਛੱਤ ਪਾਟੀ ਪਈ, ਲੈਂਟਰ ਨਵਾਂ ਪਾਟਾ ਪਿਆ।
ਬਾਈ ਜੀ, ਤੁਹਾਡਾ ਵੀ ਦਿਲ ਇੱਕ ਤਰ੍ਹਾਂ ਘਬਰਾਉਂਦਾ ਹੈ ਜੀ।
ਉਹ ਸੱਸੀ ਵੀਰੇ, ਮੇਰੇ ਕਿਉਂ ਪੈਰੀ ਹੱਥ ਲਾਈ ਜਾਂਦੇ ਵੀਰੇ? ਮੈਂ ਤੁਹਾਡੇ ਲਾਉਣਾ ਯਾਰ। ਓਏ ਹੋਏ ਹੋਏ।
ਬਾਈ ਕਰ ਲਓ ਮਾੜਾ ਜਿਹਾ, ਛੱਡ ਦਿਓ।
ਬਾਈ, ਮੌਕੇ ਤੇ ਹੀ ਸਭ ਨੂੰ।
ਮੋਢੀ ਹੱਥ ਲਾਉਂਦੇ ਨੇ ਇਹ ਜਿਹੜੇ ਅਮੀਰ ਹੋ ਕੇ। ਰੱਬਾ, ਇੱਕ ਮੈਂ ਤਾਂ ਕੱਖਾਂ ਦੀ ਇਹਨਾਂ ਆਪਣੇ ਢਿੱਡ ਦੇ ਬੱਚੇ ਨਹੀਂ ਮਾਣ ਕਰਦੇ ਜਿੰਨਾ ਉਹਨਾਂ ਕੀਤਾ। ਰੱਬਾ, ਉਹਨਾਂ ਦੇ ਵੱਡੇ ਵੱਡੇ ਉਮਰਾਂ ਕਰ। ਬਹੁਤ ਮਜ਼ਾ ਆ ਗਿਆ ਗੱਲ ਦਾ। ਪੁੱਤਰਾ, ਰਾਜੀ ਰਹਿਣ, ਵੱਡੀਆਂ ਵੱਡੀਆਂ ਉਮਰਾਂ ਹੋਣੇ। ਸਾਡਾ ਘਰ ਹੜ੍ਹ ਨਾਲ ਢਹਿ ਗਿਆ, ਉੱਥੋਂ ਤੁਸੀਂ ਟੁੱਟੀ ਜੇ, ਸਿੱਧਾ ਆ ਕੇ 10 ਫੁੱਟ ਪਾਣੀ ਆਇਆ। ਇਹ ਸਾਨੂੰ ਹੁਣ ਉਮੀਦ ਹੋ ਗਈ ਵੀ ਸਾਡਾ ਘਰ ਬਣਾ ਦੇਣਗੇ, ਸਾਡਾ ਘਰ ਬਣਾ ਦੇਣਗੇ। ਅਸੀਂ ਕਿਸੇ ਦੇ ਘਰ ਰਹਿਣ ਦੇ ਜੇ, ਵੇਖੋ ਬੇਟੀਆਂ ਜਵਾਨਾਂ ਨੇ।
ਤਾਂ ਪਰਿਵਾਰਾਂ ਦੇ ਵਿੱਚ ਖੁਦ Mankirt Aulakh ਜਿਹੜੇ ਆ ਗਰਾਊਂਡ ਦੇ ਉੱਤੇ ਉਤਰ ਕੇ ਪਰਿਵਾਰਾਂ ਦੇ ਵਿੱਚ ਕੈਸ਼ ਵੰਡੇ ਜਾ ਰਹੇ ਜਿਨ੍ਹਾਂ ਲੋਕਾਂ ਦੇ ਘਰ ਢਹੇ ਨੇ। ਮੈਂ ਇੱਕ ਵਾਰ ਘਰ ਦੇ ਹਾਲਾਤ ਤੁਹਾਨੂੰ ਦਿਖਾਵਾਂਗਾ। ਘਰ ਬਿਲਕੁਲ ਜਿਹੜਾ ਢਹਿ ਚੁੱਕਿਆ ਹੈਗਾ ਪਿੱਛੇ, ਕਿਉਂਕਿ ਮੀਂਹ ਜਿਹੜਾ ਲਗਾਤਾਰ ਪਿਆ ਸੀਗਾ, ਪਾਣੀ ਇੱਥੇ ਕਈ ਕਈ ਫੁੱਟ ਉੱਚੇ ਚੜਿਆ ਹੋਇਆ ਸੀਗਾ। ਬਹੁਤ ਸਾਰੇ ਘਰਾਂ ਦਾ ਇਸੇ ਤਰੀਕੇ ਦੇ ਨਾਲ ਨੁਕਸਾਨ ਹੋਇਆ। ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤਰਾ। ਸਾਡਾ ਘਰ ਹੜ੍ਹ ਨਾਲ ਢਹਿ ਗਿਆ, ਉੱਥੋਂ ਤੁਸੀਂ ਟੁੱਟੀ ਜੇ, ਸਿੱਧਾ ਆ ਕੇ 10 ਫੁੱਟ ਪਾਣੀ ਆਇਆ ਤੇ ਸਾਡਾ ਘਰ ਢਹਿ ਗਿਆ। ਕੁਛ ਨਹੀਂ ਸਾਡੇ ਕੋਲ ਨਿਕਲਿਆ ਵਿੱਚੋਂ। ਅਸੀਂ ਬਹੁਤ ਮਾੜੇ ਆ। ਬਜ਼ੁਰਗ ਹੈਗਾ ਜੇ ਉਹ ਮੇਰਾ ਬੇਟਾ ਵਾ, ਆ ਤਿੰਨਾਂ ਬੇਟਿਆਂ ਦੇ ਵੀ ਘਰ ਪਾੜ ਗਏ, ਉਹਨਾਂ ਦੋਵਾਂ ਭਰਾਵਾਂ ਦੇ ਵੀ। ਅਸੀਂ ਵੱਖਰੇ ਆ।
ਅੱਛਾ ਮਾਤਾ ਜੀ, ਹੁਣ ਜਿੱਦਾਂ ਪੰਜਾਬ ਦੇ ਨੌਜਵਾਨ ਆ ਰਹੇ ਨੇ, ਤੁਹਾਡੀ ਮਦਦ ਕਰ ਰਹੇ ਆ, ਇੱਕ ਗਾਇਕ ਵੀ ਆਇਆ, ਕਿਵੇਂ ਲੱਗਿਆ ਤੁਹਾਨੂੰ ਜੀ?
ਬਹੁਤ ਚੰਗਾ, ਬਹੁਤ ਸੋਹਣਾ, ਬਹੁਤ ਮਜ਼ਾ ਆ ਗਿਆ ਗੱਲ ਦਾ। ਪੁੱਤਰਾ, ਰਾਜੀ ਰਹਿਣ, ਵੱਡੀਆਂ ਵੱਡੀਆਂ ਉਮਰਾਂ ਹੋਣੇ।
ਨਹੀਂ ਤਾਂ ਲੋਕ ਕਹਿੰਦੇ ਕਿ ਕਦੋਂ ਮੁਆਵਜ਼ਾ ਮਿਲੂਗਾ, ਕਦੋਂ ਹਨਾ, ਆਹ ਤਾਂ ਸਿੱਧਾ ਹੀ ਤੁਹਾਡੇ ਹੱਥ 'ਚ ਇੱਕ
ਮਿਲੇਗਾ, ਕਦੋਂ ਬਣੇਗਾ। ਹੱਥ 'ਚ ਕਦੋਂ ਸਰਕਾਰ ਆਉਣਗੇ, ਕਦੋਂ ਸਾਡੀ ਸੁਣਨਗੀਆਂ। ਇਹ ਤੁਹਾਡੀ ਮਦਦ ਕਰਨ ਨੇ, ਵੱਡੀਆਂ ਵੱਡੀਆਂ ਉਮਰਾਂ ਹੋਣੇ ਨੇ। ਇਹਨਾਂ ਦੀ ਪਰਮਾਤਮਾ ਵੱਡੀ ਵੱਡੀ ਉਮਰ ਕਰੇ, ਨਾਲ ਪੁੱਤਰਾ ਤੁਹਾਡੀ ਵੀ ਕਰੇ।
ਹੌਸਲਾ ਜਿਹਾ ਤਾਂ ਇੱਕ ਵਾਰ ਮਿਲੇ, ਕਿਉਂਕਿ ਇਹ ਤੋਂ ਪਹਿਲਾਂ ਲੱਗਦਾ ਸੀ ਤੁਹਾਨੂੰ ਕੋਈ ਆਊਗਾ, ਕੋਈ ਕਿੱਦਾਂ ਕੀ ਹੋਊਗਾ?
ਕੋਈ ਨਹੀਂ ਸੀ ਲੱਗਦਾ ਕੋਈ ਪੁੱਤਰਾ, ਸਾਨੂੰ ਆਸ ਹੀ ਨਹੀਂ। ਅਸੀਂ ਕਿਸੇ ਦੇ ਘਰ ਰਹਿਣ ਦੇ ਜੇ, ਵੇਖੋ ਬੇਟੀਆਂ ਜਵਾਨਾਂ ਨੇ, ਰਹਿਣ ਦੇ ਕਿਸੇ ਦੇ ਘਰ, ਉਹਦੇ ਸੰਭਾਲ ਸਵਾਰਾ ਕਰਨ ਡਏ ਆ ਤੇ ਕਿਸੇ ਦੇ ਘਰ ਰਹਿਣ ਦੇ।
ਥੋੜੀ ਉਮੀਦ ਜ਼ਰੂਰ ਬੰਨੀ ਹੈ।
ਹਾਂ, ਉਮੀਦ ਹੋ ਗਈ ਵੀ ਸਾਡਾ ਬਣ ਜਾਏਗਾ ਘਰ। ਇਹ ਸਾਨੂੰ ਹੁਣ ਉਮੀਦ ਹੋ ਗਈ ਵੀ ਸਾਡਾ ਘਰ ਬਣਾ ਦੇਣਗੇ, ਸਾਡਾ ਘਰ ਬਣਾ ਦੇਣਗੇ। ਹਾਂ।
ਤੇ ਹੁਣ ਨੰਬਰ ਵਗੈਰਾ ਵੀ ਤੁਹਾਡੇ ਲੈ ਕੇ ਜੀ?
ਹਾਂ, ਲੈ ਗਏ ਨੇ, ਸਾਡੇ ਫੋਨ ਨੰਬਰ ਲੈ ਗਏ ਨੇ, ਆ ਬੇਟੇ ਦਾ ਲੈ ਗਏ ਨੇ ਫੋਨ ਨੰਬਰ।
ਤੁਹਾਡੇ ਮੈਂ ਦੇਖਿਆ ਪੈਰੀ ਹੱਥ ਲਾ ਰਹੇ ਸੀਗੇ ਤੁਹਾਡੇ, ਤਾਂ ਕਿਵੇਂ ਲੱਗਦਾ ਸੀ? ਕਿਉਂ
ਮੈਨੂੰ ਬਹੁਤ ਖੁਸ਼ ਹੈ। ਇਹਨਾਂ ਆਪਣੇ ਢਿੱਡ ਦੇ ਬੱਚੇ ਨਹੀਂ ਮਾਣ ਕਰਦੇ ਜਿੰਨਾ ਉਹਨਾਂ ਕੀਤਾ। ਰੱਬਾ ਉਹਨਾਂ ਦੇ ਵੱਡੇ ਵੱਡੇ ਉਮਰਾਂ ਕਰ, ਉਹਨੇ ਬਹੁਤਾ ਦਿੱਤਾ।
ਅੱਜ ਦਿਲ ਇੱਕ ਲੱਗਦਾ ਵੀ ਪੁੱਤ ਹੁੰਦਾ ਏਦਾਂ।
ਖੁਸ਼ ਹੋ ਗਿਆ। ਹਾਂ, ਖੁਸ਼ ਹੋ ਗਿਆ ਮਨ ਆ ਜਿਹੜਾ, ਦਿਲ ਬੜਾ ਖੁਸ਼ ਹੋ ਗਿਆ, ਬਹੁਤ ਜ਼ਿਆਦਾ ਖੁਸ਼।
ਭਾਵੁਕ ਹੋ ਰਹੇ ਹੋ, ਮਤਲਬ ਇੱਕ ਅਥਰੂ ਤੁਹਾਡੇ ਅੱਖਾਂ।
ਹਾਂ, ਬੜਾ ਖੁਸ਼ ਹੋਇਆ ਦਿਲ। ਬੱਚਿਆਂ ਨੇ ਇੰਨੀ ਕੁ ਸੁਣੀ ਆ, ਗੋਡੀ ਹੱਥ ਲਾਉਂਦੇ ਨੇ ਇਹ ਜਿਹੜੇ ਅਮੀਰ ਹੋ ਕੇ। ਰੱਬਾ, ਇੱਕ ਮੈਂ ਤਾਂ ਕੱਖਾਂ ਦੀ ਰਾਵਾਂ ਦਾ ਕਾਗਜ਼ ਆ ਤੇ ਮੇਰੀ ਉਹਨੇ ਮੇਰੇ ਇੰਨਾ ਆਦਰ ਮਾਣ ਕੀਤਾ। ਰੱਬਾ ਸ਼ੁਕਰ ਹੈ ਤੇਰਾ, ਧੰਨਵਾਦ ਤੇਰਾ। ਹੋਰ ਮੈਨੂੰ ਇਹ ਨਹੀਂ ਆਸ ਕਿ ਮੇਰਾ ਘਰ ਹੁਣ ਬਣੇਗਾ।
ਬਾਪੂ ਜੀ, ਤੁਹਾਡੀ ਵੀ ਉਮਰ ਕਾਫੀ ਹੈ, ਮਤਲਬ ਕਿ ਇੰਨਾ ਸਰੀਰ ਵੀ ਕਮਜ਼ੋਰ, ਲੱਗਦਾ ਸੀਗਾ ਕਿ ਇੱਦਾਂ ਘਰ ਬਣ ਜੂਗਾ ਦੁਬਾਰਾ?
ਨਹੀਂ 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 ਬਣਨਾ, ਪੈਸੇ ਨਾ ਕੋਲੋਂ ਲਾ ਕੇ ਨਹੀਂ ਬਣਨਾ, ਕੋਈ ਮਦਦ ਕਰੇਗਾ ਤਾਂ ਫੇਰ।
ਕਿੰਨੇ ਕਿੰਨੇ ਸਾਲ ਲਾ ਕੇ ਘਰ ਬਣਾਇਆ ਸੀਗਾ ਜੀ?
ਇਹ ਘਰ
ਕਿੰਨੀ ਕਮਾਈ ਕੀਤੀ ਹੋਣੀ ਤੁਸੀਂ ਕਿਤੇ ਜਾ ਕੇ ਘਰ ਬਣਿਆ ਹੋਣਾ ਜੀ?
ਉਹ ਨਹੀਂ, ਇਹ ਕੁਝ ਸਾਡੇ ਰਿਸ਼ਤੇਦਾਰ ਜਵਾਈਆਂ ਨੇ ਪੈਸੇ ਪਾਏ, ਫੇਰ ਦੋ ਕਮਰੇ ਬਣਾਏ ਆ।
ਕਿਤੇ ਨਾ ਕਿਤੇ ਗਰੀਬੀ ਹੈ ਜੀ ਤਾਂ ਹੀ।
ਆਹ, ਨਹੀਂ।
ਅੱਜ ਉਮੀਦ ਤਾਂ ਬਣੀ ਹੈ ਜੀ ਤੁਹਾਨੂੰ।
ਮੇਰੀ 70-80 ਸਾਲ ਉਮਰ ਹੋ ਗਈ ਆ ਤੇ ਕਿਸ ਤਰ੍ਹਾਂ ਹੁਣ ਕਮਾਈ ਕਰਕੇ ਬਣਾਵਾਂਗਾ, ਮੁਸ਼ਕਲ ਹੈ। ਸੱਚੀ ਸੱਚ ਬੋਲਣਾ ਚਾਹੀਦਾ।
ਪਰ ਹੁਣ ਉਮੀਦ ਤਾਂ ਹੈਗੀ ਨਾ, ਜਿੱਦਾਂ ਤੁਹਾਡਾ ਹੁਣ ਲੱਗਦਾ ਕਿ ਘਰ ਬਣੂਗਾ, ਲੋਕ ਆ ਕੇ ਖੜ ਰਹੇ ਨੇ ਤੁਹਾਡੇ ਨਾਲ।
ਹਾਂਜੀ, ਇਹ ਠੀਕ ਹੈ, ਜੋ ਤੂੰ ਆ ਕਹਿ ਤਾ ਹੁਣ ਬਣ ਜਾਏਗਾ। ਹਾਂ, ਤੁਹਾਡੇ
ਤੁਹਾਡੀ ਵੀ ਉਹਨਾਂ ਨੇ ਹੱਥ ਤੋਂ ਜਦੋਂ ਤੁਸੀਂ ਕਿਹਾ, ਤੁਸੀਂ ਆਪਣੀ ਉਹਨਾਂ ਨਾਲ ਗੱਲ ਕੀਤੀ, ਤੁਹਾਨੂੰ ਵੀ ਬਾਅਦ ਵਿੱਚ ਉਹ ਫਿਰ 20,000 ਦੇ ਨੋਟ ਆਏ, ਪਰ ਕਹੀਂ ਕਹਿੰਦੇ 50,000 ਦੇ ਕੇ ਜਾਓ ਨਾ।
ਮੈਂ ਕਿਹਾ ਮੈਂ ਘਰ ਨਹੀਂ ਬਣਾ ਸਕਦੀ, ਜੇ ਕੋਈ ਮੇਰੀ ਮਦਦ ਨਾ ਕਰੇਗਾ। ਅਸੀਂ ਦਿਹਾੜੀ ਜੱਪੇ ਵਾਲੇ, ਇੱਥੇ ਆਪਣਾ ਮਸਾਂ ਗੁਜ਼ਾਰਾ ਹੀ ਕਰਦੇ।
ਘਰ ਬੰਦੇ ਲਈ ਸਭ ਕੁਝ ਹੁੰਦਾ ਹੈ ਜੀ।
ਹਾਂਜੀ, ਅਸੀਂ ਸਾਡੀ ਰੋਟੀ ਮਸਾਂ ਪੂਰੀ ਹੁੰਦੀ ਤੇ ਘਰ ਕਿੱਥੋਂ ਬਣਨਾ ਸਾਡਾ?
ਭਾਜੀ, ਤੁਸੀਂ ਵੀ ਉਹਨਾਂ ਦੇ ਪੈਰੀ ਪੈਣ ਲੱਗੇ ਸੀਗੇ, ਉਹਨਾਂ ਨੇ ਤੁਹਾਨੂੰ ਟੋਕਿਆ ਕਿ ਪੈਰੀ ਨਾ।
ਹਾਂਜੀ ਹਾਂਜੀ, ਮੈਂ ਕਿਹਾ ਚਲੋ ਆਦਰ ਮਾਣ ਕੀਤਾ ਵੀਰ ਜੀ ਉਹਨਾਂ ਦਾ, ਸਾਡਾ ਵੀ ਫਰਜ਼ ਬਣਦਾ ਆਦਰ ਮਾਣ ਹਾਂਜੀ ਹਾਂਜੀ, ਆਦਰ ਮਾਣ ਸਾਡਾ ਵੀ ਫਰਜ਼ ਬਣਦਾ ਕਰਨ ਦਾ, ਇੰਨਾ ਜਿੰਨਾ ਕਰਕੇ ਗਏ ਇੰਨਾ ਕੋਈ ਕਰਦਾ ਨਹੀਂ।
ਉਹ ਕਹਿੰਦੇ ਅਸੀਂ ਤੁਹਾਡੇ ਬੱਚੇ ਆ ਜੀ। ਜੀ ਬਿਲਕੁਲ ਜੀ। ਸੋ ਗਰੀਬਾਂ ਦੇ ਵਿੱਚ Mankirt Aulakh ਘੁੰਮ ਰਹੇ ਨੇ, ਮਦਦ ਜਿਹੜੀ ਹੈ ਕੀਤੀ ਜਾ ਰਹੀ ਹੈ ਲੋਕਾਂ ਦੀ।
ਐਡੇ ਵੱਡੇ ਭਾਈ ਕਲਾਕਾਰ ਹੋ ਕੇ ਆਏ ਨੇ ਤੇ ਅੱਜ ਕੱਲ ਆਪਣਾ ਨਹੀਂ ਕੋਈ ਆਂਦਾ, ਉਹ ਤੇ ਫੇਰ ਐਡੇ ਵੱਡੇ ਇੰਡਸਟਰੀ ਦੇ ਹੈਗੇ ਨੇ।
ਸਾਨੂੰ ਉਹਨਾਂ ਨੂੰ ਪੁੱਛਿਆ, ਸਾਡੇ ਹਾਲਾਤ ਦੇਖੇ ਵੀ ਯਾਨੀ ਕਿ ਸਾਡੇ ਦੁੱਖ ਨੂੰ ਵੀ ਮਹਿਸੂਸ ਕੀਤਾ। ਆਹ ਚੀਜ਼ ਬੜੀ ਵਧੀਆ ਲੱਗੀ ਉਹਨਾਂ ਦੀ।
ਇਹ ਮਾੜੇ ਸਮੇਂ 'ਚ ਆਪਣਾ ਭੈਣ ਭਰਾ ਵੀ ਸਾਥ ਛੱਡ ਜਾਂਦਾ ਜੀ। ਇਹ ਤੇ ਭਾਈ ਰੱਬ ਦਾ ਫਰਿਸ਼ਤਾ ਹੀ ਹੈ ਜਿਹੜੇ ਆਂਦੇ ਪਏ ਨੇ ਮਦਦ ਕਰ। ਭੜੋਲੇ ਸੀਗੇ, ਪੇਟੀ ਹੀ, ਪੇਟੀ ਟੁੱਟ ਗਈ ਸਾਡੀ।
ਤਾਂ ਇੱਕ ਘਰ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਆ ਜਿਹੜਾ ਬੁਰੇ ਤਰੀਕੇ ਨਾਲ ਢਹਿ ਗਿਆ ਸੀਗਾ ਤੇ ਕੁਝ ਸਮਾਂ ਪਹਿਲਾਂ ਇੱਥੇ Mankirt Aulakh ਜਿਹੜੇ ਨੇ ਆ ਕੇ ਗਏ ਨੇ, ਉਹਨਾਂ ਦੇ ਵੱਲੋਂ ਇਸ ਪਰਿਵਾਰ ਨੂੰ ਵਿੱਤੀ ਸਹਾਇਤਾ ਜਿਹੜੀ ਆ ਉਹ ਦਿੱਤੀ ਗਈ ਹੈ। ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਹੈ। ਭੈਣ, ਘਰ ਜਿਹੜਾ ਪੂਰੀ ਪਿੱਛੋਂ ਸਾਰਾ ਢਹਿ ਗਿਆ ਸੀਗਾ ਜਦੋਂ ਹੜ੍ਹ ਆਇਆ?
ਹਾਂਜੀ ਭਾਈ, ਪੇਟੀ ਵੀ ਇੱਥੇ ਭੜੋਲੇ ਸੀਗੇ, ਪੇਟੀ ਹੀ ਪੇਟੀ ਟੁੱਟ ਗਈ ਸਾਡੀ। ਸਮਾਨ ਮਸਾਂ ਹੀ ਕੱਢਿਆ ਅਗਲੇ ਦਿਨ। ਉਸੇ ਟਾਈਮ ਤੇ ਨਹੀਂ ਕਿਸੇ ਨੂੰ ਕਿਹਾ ਕਿ ਕਿਸੇ ਦੇ ਬੱਚੇ ਦਾ ਵੀ ਨੁਕਸਾਨ ਹੋ ਸਕਦਾ, ਪਰ ਭੜੋਲੇ ਹੀ ਬਚਾਅ ਹੋ ਗਿਆ ਸੀਗਾ, ਪੇਟੀ ਪੁੱਟੀ ਸਾਰੀ ਟੁੱਟ ਗਈ। ਬਾਕੀ ਸਾਰਾ ਤੁਸੀਂ ਵੇਖਦੇ ਪਏ ਹੋ ਕਿ ਨੁਕਸਾਨ ਤੇ ਕਾਫੀ ਹੋ ਗਿਆ ਵੇ।
ਨੁਕਸਾਨ ਕਾਫੀ ਹੋ ਗਿਆ ਜੀ। ਕਿਵੇਂ ਦੇਖਦੇ ਹੋ ਅੱਜ Mankirt Aulakh ਖੁਦ ਇੱਥੇ ਆਉਂਦੇ ਨੇ, ਤੁਹਾਨੂੰ ਪੈਸੇ ਦੇ ਕੇ ਜਾਂਦੇ ਨੇ, ਲੱਗਦਾ ਕਿ ਜੇ ਕੋਈ ਨੁਕਸਾਨ ਹੋਵੇ ਆਪਾਂ ਸਰਕਾਰੀ ਮਦਦ ਲਈ ਵੀ ਜਾਂਦੇ ਹਾਂ ਤਾਂ ਉੱਥੇ ਸਮਾਂ ਲੱਗਦਾ ਪੈਸੇ ਆਉਣ ਨੂੰ, ਤਾਂ ਇੱਕਦਮ ਤੁਹਾਨੂੰ ਆ ਕੇ ਇਹਦੀ ਮਦਦ ਕੀਤੀ ਹੈ ਜੀ?
ਇਹ ਤੇ ਭਾਈ ਰੱਬ ਦਾ ਫਰਿਸ਼ਤਾ ਹੀ ਹੈ ਜਿਹੜੇ ਆਂਦੇ ਪਏ ਨੇ ਮਦਦ ਕਰ। ਸਰਕਾਰ ਨੇ ਤੇ ਅੱਜ ਤੱਕ ਕੋਈ ਵੀ ਨਹੀਂ ਆਇਆ ਹੈਗਾ ਇੱਥੋਂ ਤੱਕ, ਗੱਲਾਂ ਹੀ ਸਾਰੇ ਕਰਦੇ ਨੇ, ਬਾਕੀ ਕੋਈ ਤੇ ਆਇਆ ਨਹੀਂ ਇੱਥੋਂ ਤੱਕ। ਤੇ
ਪਰ ਮਾਣ ਤਾਂ ਮਹਿਸੂਸ ਹੁੰਦਾ ਕਿ ਚਲੋ ਇੱਕ ਪੰਜਾਬ ਦਾ ਜੇ ਕੋਈ ਮੁੰਡਾ, ਜੇ ਆਪਾਂ ਉਹਨੂੰ ਚਾਹੇ ਗਾਣਿਆਂ 'ਚ ਸੁਣਦੇ ਹਾਂ, ਗੀਤਾਂ 'ਚ ਸੁਣਦੇ ਹਾਂ।
ਹਾਂਜੀ ਭਾਈ, ਚਲੋ ਕੁਛ ਨਾ ਕੁਛ ਤੇ ਚਲੋ ਮਦਦ ਕਰਕੇ ਗਏ ਨੇ, ਇੰਨਾ ਹੀ ਬੜਾ ਹੋ ਜਾਂਦਾ। ਅੱਜ ਕੱਲ੍ਹ ਮਾੜੇ ਸਮੇਂ 'ਚ ਆਪਣਾ ਭੈਣ ਭਰਾ ਵੀ ਸਾਥ ਛੱਡ ਜਾਂਦਾ ਜੀ, ਮਾੜੇ ਸਮੇਂ 'ਚ ਨਹੀਂ ਕੋਈ ਵੀ ਹੱਥ।
ਮਾਤਾ ਜੀ, ਤੁਸੀਂ ਕਿਵੇਂ ਦੇਖਦੇ ਹੋ, ਮਤਲਬ ਇੱਕ ਹੌਸਲਾ ਜਿਹਾ ਮਿਲਿਆ ਜੀ?
ਹਾਂਜੀ, ਬੜਾ ਵਧੀਆ ਲੱਗਾ। ਚਲੋ ਆਏ, ਦੇਖਿਆ ਉਹਨਾਂ ਨੇ ਤੇ ਸਾਡੇ ਦੁੱਖ ਨੂੰ ਵੀ ਮਹਿਸੂਸ ਕੀਤਾ ਕਿ ਜਾਣੀ
ਇਕੱਲੇ ਪੈਸੇ ਦੇ ਕੇ ਗਏ ਜਾਂ ਤੁਹਾਨੂੰ ਲੱਗਿਆ ਕਿ ਇੱਕ ਆਪਣੇ ਪੁੱਤਾਂ ਵਾਂਗ ਵਿਵਹਾਰ ਕੀਤਾ ਉਹਨਾਂ ਨੇ?
ਨਹੀਂ, ਮਤਲਬ ਇਹ ਚੀਜ਼ ਨਹੀਂ ਕਿ ਸਾਨੂੰ ਪੈਸੇ ਦੇ ਕੇ ਗਏ ਤੇ ਬੜੀ ਖੁਸ਼ੀ ਹੋ ਗਈ ਏ। ਇਹ ਚੀਜ਼ ਨਹੀਂ ਕਿ ਇਹ ਮਹਿਸੂਸ ਹੋਇਆ ਕਿ ਉਹ ਸਾਨੂੰ ਮਤਲਬ ਕਿ ਦੇਖਣਾ, ਸਾਨੂੰ ਉਹਨਾਂ ਨੂੰ ਪੁੱਛਿਆ, ਸਾਡੇ ਹਾਲਾਤ ਦੇਖੇ ਵੀ ਜਾਣੀ ਕਿ ਸਾਡੇ ਦੁੱਖ ਨੂੰ ਵੀ ਮਹਿਸੂਸ ਕੀਤਾ।
ਵੱਡਾ ਭਾਜੀ ਕਲਾਕਾਰ ਹੋ
ਆਹ ਚੀਜ਼ ਬੜੀ ਵਧੀਆ ਲੱਗੀ ਉਹਨਾਂ ਦੀ।
ਜੀ ਬਿਲਕੁਲ ਭੈਣ ਜੀ।
ਐਡੇ ਵੱਡੇ ਭਾਈ ਕਲਾਕਾਰ ਹੋ ਕੇ ਆਏ ਨੇ ਤੇ ਅੱਜ ਕੱਲ੍ਹ ਆਪਣਾ ਨਹੀਂ ਕੋਈ ਆਂਦਾ, ਉਹ ਤੇ ਫੇਰ ਐਡੇ ਵੱਡੇ ਇੰਡਸਟਰੀ ਦੇ ਹੈਗੇ ਨੇ ਤੇ ਚਲੋ ਇੰਨਾ ਹੀ ਬੜਾ ਹੋ ਜਾਂਦਾ ਕਿ ਚਲੋ ਐਡਾ ਵੱਡਾ ਕਲਾਕਾਰ ਨਹੀਂ ਆ ਕੇ ਤੇ ਹੋਰ ਤੇ ਕੋਈ ਆਇਆ ਨਹੀਂ ਇੱਥੋਂ ਤੱਕ। ਚਲੋ ਸਾਡੇ ਇੰਨਾ ਕਰਕੇ ਗਏ ਨੇ, ਕੌਣ ਐਡਾ ਪੈਸੇ ਵਾਲਾ ਕੋਈ ਵੀ ਨਹੀਂ ਭਾਜੀ ਅੱਜ ਕੱਲ੍ਹ ਆਂਦਾ ਹੈਗਾ। ਫਿਰ ਵੀ ਚਲੋ ਉਹਨਾਂ ਦਾ ਧੰਨਵਾਦ ਕਰਨੇ ਆ ਕਿ ਜਿਹੜੇ ਇੱਥੋਂ ਤੱਕ ਆ ਗਏ ਨੇ, ਸਾਡੀ ਚਲੋ ਇੰਨੀ ਕਰਕੇ ਗਏ ਨੇ ਹੈਲਪ।
ਬਿਲਕੁਲ ਭਾਜੀ, ਤੁਸੀਂ ਵੀ ਖੜੇ ਹੋ, ਕਿਵੇਂ ਮਤਲਬ ਹੁਣ ਇੱਕ ਹੌਸਲਾ ਜਿਹਾ ਮਿਲਿਆ? ਕਿਉਂਕਿ ਬੰਦੇ ਦਾ ਹੌਸਲਾ ਢਿਹਾ ਹੁੰਦਾ, ਉਦ ਤੱਕ ਬੰਦੇ ਨੂੰ ਲੱਗਦਾ ਵੀ ਕੌਣ ਆਊਗਾ, ਕੌਣ ਮਦਦ ਕਰੂਗਾ, ਬੰਦਾ ਹੱਥ ਅੱਡਣੇ ਵਾਲਾ ਕੰਮ ਹੁੰਦਾ, ਲੱਗਦਾ ਕਿ ਹੱਥ ਅੱਡੇ ਵਗੈਰੇ ਕੋਈ ਆ ਕੇ।
ਨਹੀਂ ਨਹੀਂ, ਬਹੁਤ ਵਧੀਆ ਤਾਂ ਜੋ ਗਾਇਕ ਆਪਣਾ ਪਰਿਵਾਰ ਜੋ ਵੀ ਕਰ ਰਿਹਾ ਨਾ, ਬਹੁਤ ਵਧੀਆ ਤਾਂ ਕਿ ਇਹਨਾਂ ਕੀਤਾ, ਤਾਂ ਕਿ ਇਹ ਵੀ ਇਹਨਾਂ ਸੋਚਿਆ ਸਰਕਾਰਾਂ ਵੱਲ ਵੇਖਦੇ, ਸਰਕਾਰ ਸਾਨੂੰ ਕੁਛ ਨਹੀਂ ਅੱਜ ਤੱਕ ਦਿੱਤਾ। ਇਹ ਆਪਦੇ ਦੇਖਦੇ ਕਿੰਨਾ ਤਾਂ ਕਿ ਝੋਨੇ ਸਭ ਤੋਂ ਨਿਮਾਣ ਸਾਡੀ ਪੈਲੀ ਏ। ਅੱਜ ਤੇ ਜੇ ਸਰਕਾਰਾਂ ਵੇਖੇ, ਸਰਕਾਰ ਵੋਟ ਲੈ ਕੇ ਤੇ ਆਪਣੇ ਰਾਹੀਂ ਪੈਂਦੀ ਏ।
ਪੰਜਾਬ ਦੀ ਇਹ ਖਾਸੀਅਤ ਦੇਖੋ, ਨੌਜਵਾਨ ਜਿਹੜੇ ਨਾਲ ਖੜੇ।
ਹਾਂਜੀ ਹਾਂਜੀ, ਬਹੁਤ ਨੌਜਵਾਨ ਵੇਖੋ ਤਾਂ ਕਿ ਸਾਡੇ ਪਿੰਡ ਦੇ ਸੰਯੋਗ ਨਾਲ ਕਿੰਨਾ, ਲਾਭ ਦੇ ਸੰਯੋਗ ਨਾਲ ਕਿੰਨਾ ਤਾਂ ਕਿ ਮਿੱਟੀ ਦਾ ਵੀ ਡਿਆ ਤਾਂ ਕਿ ਤੁਸੀਂ ਬੰਨ ਬੰਨਣ ਕਿੱਥੋਂ ਕਿੱਥੋਂ ਤੱਕ ਦੁਨੀਆ ਆਉਂਦੀ ਏ। ਬਾਕੀ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਆ। ਹਾਂਜੀ, ਬਹੁਤ thank you.
ਉਹੀ ਪਰਿਵਾਰ ਸਾਡੇ ਨਾਲ ਮੌਜੂਦ ਸੀਗਾ। ਘਰ ਬਿਲਕੁਲ ਇਹਨਾਂ ਦਾ ਢਹਿ ਢੇਰੀ ਹੋਇਆ, ਕੱਚੇ ਘਰ ਨੇ, ਇਹਨਾਂ ਦੇ ਵਿੱਚ ਮਜਬੂਰ ਆ ਰਹਿਣ ਦੇ ਵਾਸਤੇ, ਪਰ ਪਰਿਵਾਰਕ ਮੈਂਬਰਾਂ ਨੂੰ ਹੌਸਲਾ ਜ਼ਰੂਰ ਮਿਲਿਆ, ਇੱਕ ਵਾਰ ਜ਼ਰੂਰ ਹੌਸਲਾ ਇਹਨਾਂ ਨੂੰ ਮਿਲਿਆ, ਕਿਉਂਕਿ ਖੁਦ ਗਾਇਕ Mankirt Aulakh ਨੇ ਜਿਹੜੇ ਉਹ ਪਿੰਡਾਂ ਦੇ ਵਿੱਚ ਵਿਜ਼ਿਟ ਕਰ ਰਹੇ ਨੇ, ਇਹਨਾਂ ਲੋਕਾਂ ਤੱਕ ਪਹੁੰਚ ਕਰ ਰਹੇ ਜਿਨ੍ਹਾਂ ਦੇ ਘਰ ਬੁਰੇ ਤਰੀਕੇ ਦੇ ਨਾਲ ਟੁੱਟੇ ਹੋਏ ਨੇ, ਉਹਨਾਂ ਘਰਾਂ ਤੇ ਤੱਕ ਪੈਸੇ ਕੈਸ਼ ਵੀ ਪਹੁੰਚਾ ਰਹੇ ਨੇ, ਟਰੈਕਟਰ ਪਹੁੰਚਾਏ ਗਏ ਨੇ ਕਿਸਾਨਾਂ ਦੇ ਵਾਸਤੇ ਤਾਂ ਕਿ ਜ਼ਮੀਨ ਜਿਹੜੀ ਆ ਬਰਬਾਦ ਹੋ ਚੁੱਕੀ ਉਸ ਨੂੰ ਦੁਬਾਰਾ ਆਬਾਦ ਕੀਤਾ ਜਾ ਸਕੇ, ਲੋਕ ਦੁਬਾਰਾ ਖੇਤੀ ਕਰ ਸਕਣ। ਤਾਂ ਹਰੇਕ ਕੋਈ ਆਪਣੇ ਆਪਣੇ ਤਰੀਕੇ ਦੇ ਨਾਲ ਮਦਦ ਕਰ ਰਿਹਾ, ਉਹਨਾਂ ਵਿੱਚੋਂ ਗਾਇਕ Mankirt Aulakh ਵੀ ਆਪਣੇ ਤਰੀਕੇ ਦੇ ਨਾਲ ਮਦਦ ਕਰ ਰਹੇ ਨੇ, ਲੋਕਾਂ ਤੱਕ ਸਿੱਧੀ ਪਹੁੰਚ ਕਰ ਰਹੇ ਨੇ।